એકદારો તમને બીક લાગી પણ માતા માતાને બીક લાગી ભાઈ હું માતા ની બી હતી ભલે તમે ઢેરો માં તો હેડુ ભાઈ ਇਹ ਕੋਟਾ ਮਾਰੇ ਨਹੀਂ ਵਾਗੂ ਕਲਦਕ ਸਹਿ ਜਮੋਨੋ ਸ ਪਸੇ ਭਈ ਬਰੋਬਰ ਅਰ ਦੋ ਪਰਿਵਾਰ ਇਕ ਤੜ ਮੋਰੈ ਸ ਆ ਅਰ ਦੋ ਪਰਿਵਾਰ ਇਕ ਤੜ ਮੋਰੈ ਸ ਤੇ ਤੜ ਪੜਿਆ ਸੀ ਮਾਤਾ ਬਾਲੋ ਸੋਰ ਬਾਰੀ ਦੀਵੀ ਸ ਭਾਈ ਅਰੇ ਰੇ ਥੁੜੀ ਟੇ ਵਾਲੀਨ ਘਰੇ ਪੋਕਤੀ ਸੂ ਟੋੜੇ ਸੜੋ ਤੇ ਸੜਤੀ ਐ ਸੋ ਮਨ ਸੜਦਾ ਵਰ ਲੱਗ ਭਾਈ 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 ਪਸਾ ਜੁਨੀ ਢੜੀ ਤੇ ਕਈ ਸੁਣੀ ਦਿੱਤੀ ਓ ਦਰਗਾਹ ਜੋਰਾਵਰ ਮਾਤਾ ਸੁ ਭਾਈ ਭਾਈ ਗੱਡੀ ਨੇ ਗੁੰਦਰੇ